shiromani akali dal ਹਲਕਾ ਇੰਚਾਰਜ ਨਰੇਸ਼ ਮਹਾਜਨ ਜੀ ਦੀ ਅਗਵਾਈ 'ਚ ਇੱਕ ਵਿਸ਼ੇਸ਼ ਮੀਟਿੰਗ ਸਥਾਨਕ ਬਟਾਲਾ ਕਲੱਬ ਵਿਖੇ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੂਬਾ ਪ੍ਰਧਾਨ ਸ਼੍ਰੋਮਣੀ akali dal ਇਸਤਰੀ ਵਿੰਗ ਬੀਬੀ ਹਰਗੋਬਿੰਦ ਕੌਰ ਜੀ ਸ਼ਾਮਲ ਹੋਏ ਅਤੇ ਉਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦਿਹਾਤੀ ਸਰਦਾਰ ਰਮਨਦੀਪ ਸਿੰਘ ਸੰਧੂ ਅਤੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸੁਰਿੰਦਰ ਕੁਮਾਰ ਛਿੰਦਾ ਨੇ ਵੀ ਸ਼ਿਰਕਤ ਕੀਤੀ। akali dal ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਨੇ ਗੀਤਾ ਸ਼ਰਮਾ ਨੂੰ ਜ਼ਿਲ੍ਹਾ ਗੁਰਦਾਸਪੁਰ ਇਸਤਰੀ ਵਿੰਗ ਦੀ ਪ੍ਰਧਾਨ ਨਿਯੁਕਤ ਕੀਤਾ ਅਤੇ ਨਾਲ ਹੀ ਭਾਜਪਾ ਨੂੰ ਛੱਡ ਕੇ ਆਈ ਗੀਤਾ ਬੁਟਵਾਲ ਅਤੇ ਉਹਨਾਂ ਦੇ ਸਾਥੀਆਂ ਆਮ ਆਦਮੀ ਪਾਰਟੀ ਛੱਡ ਕੇ ਆਏ ਪ੍ਰੀਤਮ ਕੌਰ ਅਤੇ ਦਰਸ਼ਨਾ ਰਾਣੀ ਨੂੰ ਸਰੋਪਾ ਪਾ ਕੇ ਸ਼੍ਰੋਮਣੀ akali dal ਵਿੱਚ ਸ਼ਾਮਲ ਕੀਤਾ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਰਦਾਰ sukhbir singh badal ਜਿੰਦਾਬਾਦ। ਸਰਦਾਰ sukhbir singh badal ਜਿੰਦਾਬਾਦ। ਸਰਦਾਰ ਰਮਨਦੀਪ ਸੰਧੂ ਜੀ, ਸ਼੍ਰੀ ਸੁਰਿੰਦਰ ਕੁਮਾਰ ਜੀ ਸ਼ਿੰਦੀ।
ਬੋਲੋ ਸ਼੍ਰੀ ਅਕਾਲ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਸਾਹਮਣੇ ਵੇਖਿਓ ਜੀ।
ਓਹੋ ਭਾਜੀ। shiromani akali dal ਜਿੰਦਾਬਾਦ।
ਬੋਲੇ ਸੋ ਨਿਹਾਲ।
ਇੱਧਰ ਦੇਖੋ, ਇੱਧਰ ਬੀਬੀ ਜੀ, ਇੱਧਰ ਇੱਧਰ ਦੇਖਣਾ, ਇੱਧਰ ਇੱਧਰ। ਬੋਲੇ ਸੋ ਨਿਹਾਲ।
ਔਰ ਮੇਰੇ ਨਾਲ ਬੈਠੇ ਨੇ ਸਰਦਾਰ ਰਜਿੰਦਰ ਰਜਿੰਦਰ ਸਿੰਘ ਜੀ ਟੋਨੀ, ਰਵਿੰਦਰ ਸਿੰਘ ਜੀ ਟੋਨੀ, ਰਜਿੰਦਰ ਸਿੰਘ ਜੀ ਚੱਠਾ, ਇਹ ਵੀ ਕੌਂਸਲਰ ਵੀ ਰਹੇ ਨੇ ਤੇ akali dal ਦੇ ਸੀਨੀਅਰ ਪੁਰਾਣੇ ਆਗੂ ਵੀ ਨੇ। ਸੁਰੇਸ਼ ਕੁਮਾਰ ਨੇ ਕੌਂਸਲਰ ਵੀ ਰਹੇ ਔਰ ਵਪਾਰ ਮੰਡਲ ਦੇ ਵੀ ਪ੍ਰਧਾਨ। ਰਕੇਸ਼ ਕੁਮਾਰ ਜੀ ਮਹਾਜਨ, ਇਹ ਸਾਡੇ ਜੋ ਪਹਿਲਾਂ ਭਾਰਤੀ ਮਹਾਜਨ ਬਰੋਤਰਾ ਸਭਾ ਦੇ ਪ੍ਰਧਾਨ ਵੀ ਨੇ ਔਰ ਕੌਂਸਲਰ ਵੀ ਰਹੇ ਨੇ ਤੇ ਹੁਣ ਇਹ shiromani akali dal 'ਚ ਸ਼ਮੂਲੀਅਤ ਕੀਤੀ ਹੈ। ਖੜੇ ਨੇ, ਮੇਰਾ ਖਿਆਲ ਹੈ ਕਿ ਮੈਂ ਕਹਾਂ ਪਾਰਟੀ ਵਾਸਤੇ ਮੇਰੇ ਨਾਲ ਲੱਗ ਕੇ ਦਿਨ ਰਾਤ ਕਰੋ ਕਰਾ ਉੱਤੇ ਕੰਮ ਕਰ ਰਹੇ ਨੇ। ਮੈਂ ਇਹਨਾਂ ਦਾ ਵੀ ਇਹ ਮੇਰੀ ਮਿਸਲ ਬੈਠੇ ਨੇ, ਇਹ ਵੀ ਕੌਂਸਲਰ ਰਹੇ ਨੇ ਮੁਰਗੀ ਮਹੱਲੇ ਤੋਂ ਲੰਮੇ ਸਮੇਂ ਤੋਂ ਹੈ। akali dal ਜੀ ਸੀ, ਪਰ ਇਹ ਲੰਮੇ ਸਮੇਂ ਤੋਂ ਮੌਨ ਧਾਰ ਕੇ ਬੈਠੇ ਸੀ। ਇਹਨਾਂ ਨੇ ਮਿਲਿਆ ਪਰਿਵਾਰ ਜੀ ਜਾ ਕੇ ਤੇ ਇਹਨਾਂ ਨੇ ਪ੍ਰਧਾਨ ਦੀ ਉਹ ਕਰ ਲੈਣ, ਉਸ ਤੋਂ ਬਾਅਦ ਕਾਰਜਕ੍ਰਮ ਨੂੰ ਅੱਗੇ ਵਧਾ, ਕਿਉਂਕਿ ਉਹ ਵੀ ਨਾਲ ਤੁਹਾਡੇ ਬੈਠ ਜਾਣ, ਉਹ ਠੀਕ ਰਹੇਗਾ।
ਪਹਿਲਾਂ ਸਾਰੇ ਅੱਜ ਜਿਸ ਮਕਸਦ ਮੈਂ ਥੋੜਾ ਜਿਹਾ ਉਹ ਤੁਹਾਡੇ ਧਿਆਨ 'ਚ ਲਿਆ ਦਿਆਂ, ਸਾਡੇ ਮੱਧਿਆ।
ਜਿੱਦਾਂ ਅਸੀਂ ਪਹਿਲੇ ਵਰਕ ਕੀਤਾ ਡੋਰ ਟੂ ਡੋਰ, ਲੋਕਾਂ ਦੇ ਘਰ ਜਾ ਕੇ ਛੋਟੀ ਛੋਟੀਆਂ ਕਮੇਟੀਆਂ ਬਣਾ ਕੇ ਸਰਕਲ ਪ੍ਰਧਾਨ ਬਣਾਉਣਾ, ਆਪਣੀ ਪਾਰਟੀ 'ਚ ਆਪਣੀ ਦੁਬਾਰਾ ਆਪਣੀ ਗਠਬੰਧਨ ਤਿਆਰ ਕਰਨੇ, ਜਿੰਨੇ ਵੀ ਸਾਡੀ ਛੋਟੀ ਛੋਟੀਆਂ ਗਤੀਵਿਧੀਆਂ ਸੀ, ਘਰ ਘਰ 'ਚ ਜਾਣਾ, ਮੁਹੱਲੇਦਾਰ ਆਪਣੀ ਮੀਟਿੰਗਾਂ ਕਰਨੀਆਂ, ਗਲੀ ਗਲੀ 'ਚ ਜਾ ਕੇ ਮੀਟਿੰਗ ਕਰਕੇ ਫਿਰ ਪਹਿਲਾਂ ਆਪਾਂ ਆਪਣਾ ਸਰਕਲ ਪ੍ਰਧਾਨ ਬਣਾਵਾਂਗੇ। ਉਸ ਤੋਂ ਬਾਅਦ ਮੈਂ ਸਿਟੀ ਦੀ ਪ੍ਰਧਾਨ ਅਨਾਊਂਸ ਕਰੂੰਗੀ। ਫਿਰ ਆਪਣੇ ਜ਼ਿਲ੍ਹੇ ਦੀ ਟੀਮ, ਜੋ ਸਾਡੇ ਬੀਬੀ ਜੀ ਕਹਿਣਗੇ, ਉਹ ਹਲਕਾ ਇੰਚਾਰਜ ਦੇ ਮੁਤਾਬਿਕ ਜੋ ਸਾਨੂੰ ਸੇਵਾ ਦਿੱਤੀ ਜਾਣਗੀ, ਆਪਾਂ ਪਹਿਲੇ ਉਹ ਵੀ ਨਿਭਾਵਾਂਗੇ। ਉਹ ਜੋ ਸਾਡੀ ਨੀਤੀਆਂ ਨੇ ਪਾਰਟੀ ਦੇ ਨੇ, ਜਿਹੜੀਆਂ ਘਰ ਘਰ 'ਚ, ਜਿੱਦਾਂ ਮੰਨ ਲਓ ਸਾਡੇ ਬਟਾਲੇ 'ਚ ਕਿੰਨੀ ਵਾਰੀ ਲੇਡੀਜ਼ ਦੇ ਮੁੱਦੇ ਚੁੱਕੇ ਗਏ ਨੇ। ਤੁਹਾਨੂੰ ਪਤਾ ਕਿ ਓਪੋਜੀਸ਼ਨ ਪਾਰਟੀ ਨੇ ਕਦੀ ਵੀ ਲੇਡੀਜ਼ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਬੱਚੀ ਦੀ ਪ੍ਰੋਬਲਮ ਆਉਂਦੀ ਹੈ, ਹਮੇਸ਼ਾ ਗੀਤਾ ਸ਼ਰਮਾ ਨੇ ਹੀ ਸਾਥ ਦਿੱਤਾ। ਮੈਨੂੰ ਇੱਕ ਵੀ ਲੇਡੀਜ਼ ਗਿਣਾ ਦਿਓ ਓਪੋਜੀਸ਼ਨ ਪਾਰਟੀ ਦੇ ਵਿੱਚੋਂ, ਜਦੋਂ ਕੋਈ ਰਾਤੀ ਬਾਰਾਂ ਵਜੇ ਵੀ ਥਾਣੇ 'ਚ ਲੇਡੀਜ਼ ਪਹੁੰਚਦੀ ਹੈ ਤਾਂ ਨਾ ਹੀ ਕਾਂਸਟੇਬਲ 'ਤੇ ਕੋਈ ਲੇਡੀਜ਼ ਪਹੁੰਚਦੀ ਹੈ ਔਰ ਨਾ ਹੀ ਕਿਸੇ ਓਪੋਜੀਸ਼ਨ ਪਾਰਟੀ 'ਚ। ਹਮੇਸ਼ਾ ਮੈਨੂੰ ਕਾਲ ਕੀਤੀ ਜਾਂਦੀ ਕਿ ਗੀਤਾ ਜੀ ਇੱਧਰ ਆਓ, ਇਹਨਾਂ ਨੂੰ ਘਰ ਛੱਡ ਕੇ ਆਓ। ਅਕਸਰ ਆਪਾਂ ਡਾਊਨ ਟੂ ਅਰਥ ਕੰਮ ਕੀਤਾ ਵਾ, ਤਾਂ ਹੀ ਸਾਨੂੰ ਪ੍ਰਧਾਨ ਹੋਣਾਂ ਨੇ ਇਸ ਜ਼ਿੰਮੇਵਾਰੀ ਤੋਂ ਚੁਣਿਆ ਗਿਆ ਵਾ। ਔਰ ਮੈਂ ਅੱਗੇ ਵੀ ਘਰ ਘਰ 'ਚ ਇਹੀ ਪਾਰਟੀ ਦਾ ਪ੍ਰਚਾਰ ਕਰੂੰਗੀ। ਪ੍ਰਚਾਰ ਦਾ ਮਤਲਬ ਇਹ ਨਹੀਂ ਕਿ ਹਵਾਵਾਂ 'ਚ ਗੱਲਾਂ ਕਰਨੀਆਂ। ਜੋ ਜਿੱਦਾਂ ਪਹਿਲੇ ਰਾਸ਼ਨ ਕਾਰਡ ਕੱਟੇ ਗਏ, ਤੁਹਾਨੂੰ ਵੀ ਪਤਾ ਹੀ ਹੈ ਕਿ ਲੋਕਾਂ ਨੂੰ ਅੱਜ ਕਣਕ ਲੈਣ ਲਈ ਇੰਨੀ ਲੰਬੀ ਲਾਈਨ 'ਚ ਬੀਬੀਆਂ ਨੂੰ ਲੱਗਿਆ ਜਾਂਦਾ ਵਾ। ਤੁਸੀਂ ਆਪ ਦੇਖੋ ਧੱਕਾ ਮੁੱਕੀ ਹੋਣ ਡਈ ਹੈ। ਜਦੋਂ ਬਾਦਲ ਸਰਕਾਰ ਸੀ, ਉਦੋਂ ਕੋਈ ਧੱਕਾ ਮੁੱਕੀ ਨਹੀਂ ਸੀ। ਜੋ ਸਾਡੀ ਬੀਬੀ ਜੀ ਨੇ ਪਹਿਲੇ ਵੀ ਦੱਸਿਆ ਤੁਹਾਨੂੰ ਕਿ ਕਣਕ ਵੇਸਟ ਹੀ ਪਈ ਰਹਿੰਦੀ ਸੀ ਘਰ, ਲੋਕੀ ਕਈ ਵਾਰੀ ਤਾਂ ਕਹਿ ਹੀ ਦਿੰਦੇ ਸੀ ਕਿ ਉੱਥੇ ਰੱਖ ਦੇਵੋ। ਅੱਜ ਉਹ ਟਾਈਮ ਆ ਗਿਆ ਵਾ ਕਿ ਕਣਕ ਮਿਲਦੀ ਨਹੀਂ ਪਈ, ਲੋਕੀ ਆਟਾ ਵੀ ਬਾਹਰੋਂ ਲੈ ਕੇ ਆਉਂਦੇ ਨੇ। ਮੈਂ ਤਾਂ ਵੈਸੇ ਵੀ ਉਹ ਜਿਹੜੇ ਕਹਿੰਦੇ ਨੇ ਕਿ ਬੱਤੀ ਦੇ ਬ- ਬਿੱਲ ਮਾਫ ਕੀਤੇ ਗਏ ਨੇ, ਤੁਸੀਂ ਚੰਗੀ ਤਰ੍ਹਾਂ ਵੇਖ ਲਵੋ, ਸਿਰਫ ਲੀਡਰਾਂ ਦੇ ਬਿੱਲ ਮਾਫ ਜੇ, ਜਿਹੜੇ ਆਮ ਘਰਾਂ 'ਚ ਨੇ ਅੱਜ ਵੀ ਪ੍ਰੋਬਲਮ ਆਉਂਦੀ ਪਈ ਹੈ, ਬਿੱਲ ਕੋਈ ਮਾਫ ਨਹੀਂ ਜੇ ਹੋਇਆ। ਤੁਸੀਂ ਦੇਖੋ ਸੀਵਰੇਜ ਦੀ ਪ੍ਰੋਬਲਮ ਆਉਂਦੀ ਪਈ ਹੈ। ਮੈਂ ਥੋੜ੍ਹੇ ਦਿਨ ਪਹਿਲੇ ਹੀ ਦੇਖਿਆ ਕਿਸੇ ਗਲੀ ਦੇ ਵਿੱਚ ਸੀਵਰੇਜ ਪਿਆ ਹੀ ਨਹੀਂ ਹੈਗਾ। ਸੀਵਰੇਜ ਪੈਣ ਦੇ ਬਾਵਜੂਦ ਵੀ ਵੱਡਾ ਬਾਜ਼ਾਰ ਲਗਾ ਲਓ, ਕਿਲਾ ਮੰਡੀ ਲਗਾ ਲਓ, ਸ਼੍ਰੀ ਕੰਧ ਸਾਹਿਬ ਗੁਰਦੁਆਰੇ ਸਾਈਡ ਲਗਾ ਲਓ, ਤੇ ਸੀਵਰੇਜ ਹੈ ਹੀ ਨਹੀਂ। ਜਾਂ ਉਦੋਂ ਲੋਕਾਂ ਦੇ ਘਰ ਤੁਸੀਂ ਬਿੱਲ ਦੇ ਤੇ ਬੱਤੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਆ, ਕਿਸ ਗੱਲ ਦਾ ਜਨਤਾ ਨੇ ਭਰਨਾ ਜੀ? ਤੁਸੀਂ ਪਹਿਲੇ ਸੁੱਤੇ ਪਏ ਸੀ, ਤੁਹਾਨੂੰ ਪਹਿਲੇ ਯਾਦ ਨਹੀਂ ਸੀ ਆਇਆ? ਤੁਸੀਂ ਸੀਵਰੇਜ ਤੇ ਪਾਇਆ ਨਹੀਂ, ਬਿੱਲ ਤੁਸੀਂ ਉਹਨਾਂ ਦੇ ਘਰ ਪਹੁੰਚਾ ਤਾ। ਇੱਕ ਪਾਸੇ ਕਹਿੰਦੇ ਅਸੀਂ ਫ੍ਰੀ ਦੇਣ ਡਏ ਹਾਂ, ਦੂਸਰੇ ਪਾਸੇ ਜਨਤਾ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰੇ ਜਾਂਦੇ ਨੇ। ਬਸ ਕਿਆ ਸਿਲੰਡਰ ਵੇਖ ਲਓ, ਬੱਤੀ ਦੇ ਬਿੱਲ ਦੇਖ ਲਓ, ਪਾਣੀ ਦਾ ਬਿੱਲ ਦੇਖ ਲਓ। ਉਹ ਸੀਵਰੇਜ ਸਮੱਸਿਆ ਸਾਡੇ ਬਟਾਲੇ ਸਭ ਤੋਂ ਜ਼ਿਆਦਾ ਜੇ, ਉਹ ਅੱਜ ਤੱਕ ਗਈ ਨਹੀਂ ਹੈਗੀ।
akali dal ਦੀ ਬਟਾਲੇ ਦੇ ਵਿੱਚ ਮੀਟਿੰਗ ਕਰੀ ਹੈ ਅਸੀਂ। ਪਹਿਲੇ ਦਿਨ ਮੇਰੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਗੀਤਾ ਸ਼ਰਮਾ ਜੀ ਨੂੰ ਸਿਟੀ ਦਾ ਪ੍ਰਧਾਨ ਬਣਾਇਆ ਗੁਰਦਾਸਪੁਰ ਦਾ। ਤੇ ਇਹ ਅੱਜ ਦੀ ਮੇਰੀ ਵਿਜ਼ਿਟ ਦਾ ਮਕਸਦ ਸੀਗਾ ਕਿ ਬੀਬੀਆਂ ਨੂੰ ਲਾਮਬੰਦ ਕਰੀਏ ਅਸੀਂ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਡਾ ਚੱਲ ਰਿਹਾ, ਅਸੀਂ ਪੰਜਾਹ ਪਰਸੈਂਟ ਆਬਾਦੀ ਹੈ ਜਿਹੜੀ, ਉਹਨੂੰ ਅਸੀਂ ਲਾਮਬੰਦ ਕਰ ਰਹੇ ਹਾਂ, ਜਥੇਬੰਦ ਕਰ ਰਹੇ ਹਾਂ ਤੇ ਸਿਆਸੀ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰ ਰਹੇ ਹਾਂ।
ਜੇ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵਿਰੋਧੀ ਨੇ ਸੱਤਾਧਾਰੀ ਪਾਰਟੀ, ਉਹ ਕਹਿੰਦੇ ਜੀ ਜਿਹੜੀ ਤੁਹਾਡੀ ਪੰਜਾਬ ਬਚਾਓ ਯਾਤਰਾ ਸੀ, ਇਹ ਪਰਿਵਾਰ ਬਚਾਓ ਯਾਤਰਾ ਸੀ। ਇਸ ਲਈ ਉਹਨਾਂ ਨੇ ਤਿੰਨ ਆਪਣੇ ਰਿਸ਼ਤੇਦਾਰਾਂ ਦੇ ਹਲਕੇ ਦੀ ਯਾਤਰਾ ਕੱਢੀ, ਉਸ ਤੋਂ ਬਾਅਦ ਬੰਦ ਹੋ ਗਈ।
ਨਹੀਂ, ਦੇਖੋ ਜੀ, ਜਿਹੜੀ ਇਹ ਯਾਤਰਾ ਸੀਗੀ, ਇਹਦਾ ਬੰਦ ਹੋਣ ਦਾ ਕਾਰਨ ਤਾਂ ਸਾਰੇ ਪੰਜਾਬ ਨੂੰ ਪਤਾ ਹੈਗਾ ਕਿ ਆਪਣੇ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ, ਤੇ ਇਸ ਕਰਕੇ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼੍ਰੋਮਣੀ akali dal ਦੀ, ਉਹਦੇ 'ਚ ਫੈਸਲਾ ਕੀਤਾ ਗਿਆ ਕਿ ਸਾਨੂੰ ਇਹ ਯਾਤਰਾ ਬੰਦ ਕਰ ਦੇਣੀ ਚਾਹੀਦੀ ਹੈ। ਬਾਕੀ ਜਿਹੜਾ ਵਿਰੋਧੀਆਂ ਦਾ ਕਹਿਣ ਦੀਆਂ ਗੱਲਾਂ ਹੈਗੀਆਂ, ਹੁਣ ਦੱਸੋ, ਤੁਸੀਂ ਦੱਸੋ ਵੀ ਕਿਹੜੇ ਵਿਰੋਧੀ ਕਹਿ ਰਹੇ ਹੈਗੇ ਆ? ਇਹ ਇਹ ਕਾਂਗਰਸ ਕਹਿ ਰਹੀ ਹੈ, ਜਿਨ੍ਹਾਂ ਦਾ ਸਾਰਾ ਉਹ ਰਾਹੁਲ ਗਾਂਧੀ ਦੇ ਵੀ ਪਰਿਵਾਰ ਬਚਾਓ ਯਾਤਰਾ ਨਿਕਲ ਰਹੀ ਹੈ।
ਨਹੀਂ ਜੀ, ਮੁੱਖ ਮੁ- ਮੁੱਖ ਮੰਤਰੀ ਕਹਿ ਰਹੇ।
ਅਤੇ ਜੇ ਮੁੱਖ ਮੰਤਰੀ ਕਹਿ ਰਿਹਾ ਹੈਗਾ ਤੇ ਮੁੱਖ ਮੰਤਰੀ ਆਪ ਕੀ ਕਰ ਰਿਹਾ? ਆਪ ਆਪਣਾ ਤਾਂ ਸਾਰਾ ਟੱਬਰ ਉਹਨਾਂ ਦਾ ਲੱਗਿਆ ਹੋਇਆ। ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੇ ਪਹਿਲਾਂ, ਆਪਣੇ ਕੋਲ ਸਿਕਿਉਰਿਟੀ ਹੈ, ਉਹਨਾਂ ਦੀ ਭੈਣ ਜੀ ਕੋਲ ਸਿਕਿਉਰਿਟੀ ਹੈ, ਮਾਤਾ ਜੀ ਕੋਲ ਸਿਕਿਉਰਿਟੀ ਹੈ, ਉਹਨਾਂ ਦੀ ਵਾਈਫ ਕੋਲ ਸਿਕਿਉਰਿਟੀ ਹੈ, ਉਹਨਾਂ ਕੋਲ ਕਿਹੜੇ ਅਹੁਦੇ ਹੈਗੇ ਆ? ਸੋ ਇਹ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ। shiromani akali dal ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ, ਤੇ ਇਸ ਵੇਲੇ ਇਨ ਦਿੱਲੀ ਨੇ ਕਬਜ਼ਾ ਕੀਤਾ ਹੋਇਆ ਅਸਿੱਧੇ ਰੂਪ ਦੇ ਵਿੱਚ। ਜਿਹੜਾ ਸ਼੍ਰੋਮਣੀ akali dal ਪਹਿਲਾਂ ਵੀ ਕਹਿੰਦਾ ਸੀਗਾ, ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਅਸੀਂ ਬਹੁਤ ਦੁਹਾਈ ਦਿੱਤੀ ਕਿ ਇਹ ਦਿੱਲੀ ਵਾਲੇ ਸਾਡੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ, ਉਹਨਾਂ ਨੇ ਸਿਰਫ ਇਹ ਮੋਹਰੇ ਫਿੱਟ ਕੀਤੇ, ਅੱਜ ਦਿੱਲੀ ਦਾ ਹੀ ਰਾਜ ਚੱਲ ਰਿਹਾ ਪੰਜਾਬ।
ਕਿਸਾਨੀ ਅੰਦੋਲਨ 'ਚ akali dal ਦਾ ਕੋਈ ਸਟੈਂਡ ਕਲੀਅਰ ਨਹੀਂ ਹੋਇਆ।
akali dal ਦਾ ਸਟੈਂਡ ਤਾਂ ਕਲੀਅਰ ਹੈਗਾ, ਹੋਰ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ shiromani akali dal ਵੱਲੋਂ ਬੀਬਾ ਜੀ ਉੱਥੇ ਬਠਿੰਡਾ ਦੇ ਵਿੱਚ ਬੋਲ ਰਹੇ ਸੀ, ਏਮਸ ਦਾ ਜਿਹੜਾ ਉਦਘਾਟਨ ਸੀਗਾ ਇੱਕ ਵਾਰਡ ਦਾ, ਤਾਂ ਉਹਦੇ 'ਚ ਵੀ ਉਹਨਾਂ ਨੇ ਕਿਸਾਨੀ ਦਾ ਮੁੱਦਾ ਜ਼ੋਰ ਸ਼ੋਰ ਨਾਲ ਉਠਾਇਆ। ਕਿਸਾਨਾਂ ਦੇ ਨਾਲ shiromani akali dal ਖੜ੍ਹਾ, ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਪਰ ਜਿਹੜੇ ਇਹ ਪਾਰਟੀ ਜਿਹੜੀ ਇਸ ਵੇਲੇ ਰਾਜ ਕਰ ਰਹੀ ਹੈ, ਇਹਨਾਂ ਨੇ ਕਹਿੰਦੇ ਸੀਗੇ ਕਿ ਅਸੀਂ ਤਾਂ ਦੋ ਮਿੰਟ 'ਚ ਐਮ ਐਸ ਪੀ ਦੇ ਦਾਂਗੇ ਜੀ, ਸਾਡੀ ਸਰਕਾਰ ਲਿਆਓ, ਜੇ ਸੈਂਟਰ ਸਰਕਾਰ ਐਮ ਐਸ ਪੀ ਨਹੀਂ ਦਿੰਦੀ। ਤੇ ਅੱਜ ਹਾਲਤ ਇਹ ਹੈਗੀ ਹੈ ਵੀ ਆਪ ਜਿਹੜਾ ਹੈਗਾ ਕਿਸਾਨਾਂ ਨੂੰ ਬਾਰਡਰ ਤੇ ਮਰਨ ਲਈ ਛੱਡ ਕੇ ਤੇ ਆਪ ਪਾਸੇ ਬੈਠੇ, ਹੁਣ ਐਮ ਐਸ ਪੀ ਦੇ ਦੇਣ।
ਸਮਝੌਤਾ ਹੋ ਸਕਦਾ?
ਦੇਖੋ ਜੀ, ਇਹ ਪਾਰਟੀ ਲੈਵਲ ਦੀ ਗੱਲ ਹੈ, ਪ੍ਰਧਾਨ ਜੀ ਦੇ ਲੈਵਲ ਦੀ ਗੱਲ ਹੈ, ਮੇਰੇ ਲੈਵਲ ਦੀ ਗੱਲ ਨਹੀਂ ਹੈਗੀ, ਉਹ ਮੈਂ ਨਹੀਂ ਕਹਿ ਸਕਦੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.